ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਤੇ ਅੱਜ ਆਪਾਂ ਗੁੰਮ ਲੈਸ ਲਾਵਾਂਗੇ ਚੋਕਾਂ ਤੇ, ਇਹਦਾ ਘੇਰਾ ਫੋਲਡ ਕਰਾਂਗੇ। ਤੁਹਾਨੂੰ ਅਲੱਗ ਜਿਹੇ ਤਰੀਕੇ ਨਾਲ ਦੱਸਾਂਗੇ ਕਿੱਦਾਂ ਘੇਰਾ ਫੋਲਡ ਹੋਣਾ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲੇ ਮੇਰੇ ਚੈਨਲ ਨੂੰ ਜਿਸਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ 'ਚ ਦੱਸੋ ਤੁਹਾਨੂੰ ਕਿੱਦਾਂ ਲੱਗੀ। ਤੇ ਪਿਛਲੀ ਵੀਡੀਓ ਮੈਂ ਪਾਈ ਸੀ ਕਿ ਇਹਦੀ ਕੁੜਤੀ ਤਿਆਰ ਕੀਤੀ ਹੋਈ ਹੈ, ਖੜ੍ਹੀ ਕੀਤੀ ਹੋਈ ਹੈ, ਫਰੰਟ ਗਲਾ, ਬੈਕ ਗਲਾ, ਬਾਹਾਂ ਲਗਾਉਣੀਆਂ ਤੁਹਾਨੂੰ ਮੈਂ ਦੱਸੀਆਂ, ਉਹ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਤਾਂ ਮੈਂ ਇਹਦਾ ਲਿੰਕ ਵੀ ਸੈਂਡ ਕਰ ਦਾਂਗੀ। ਤੇ ਸਭ ਤੋਂ ਪਹਿਲਾਂ ਮੈਂ ਚੋਕ ਫੋਲਡ ਕਰ ਰਹੀ ਹਾਂ। ਜਿੰਨਾ ਤੁਸੀਂ ਘੇਰਾ ਰੱਖਣਾ ਉਹਦੇ ਹਿਸਾਬ ਨਾਲ ਚੋਕ ਫੋਲਡ ਕਰ ਲੈਣਾ। ਤੇ ਮੈਂ ਪ੍ਰੈਸ ਨਾਲ ਸੈੱਟ ਕਰ ਲਿਆ। ਉਸ ਤੋਂ ਬਾਅਦ ਮੈਂ ਚੋਕ 'ਤੇ ਨਿਸ਼ਾਨੀਆਂ ਲਗਾ ਰਹੀ ਹਾਂ ਚੋਕ ਨਾਲ, ਯਾਨੀ ਕਿ ਜਿਹੜੇ ਤਰੀਜਾਂ, ਜਿਹਨੂੰ ਚੋਕ ਬੋਲਦੇ, ਤਰੀਜਾਂ ਬੋਲਦੇ ਆ, ਤਰੀਜਾਂ ਮੈਂ ਫੋਲਡ ਕਰ ਚੁੱਕੀ ਹਾਂ ਦੋ ਦੋ ਇੰਚ ਦੀਆਂ, ਜਿਹੜਾ ਐਕਸਟਰਾ ਕੱਪੜਾ ਰੱਖਿਆ ਸੀ, ਤੇ ਪੂਰਾ ਪ੍ਰੈਸ ਨਾਲ ਮੈਂ ਸੈੱਟ ਕਰ ਲਿਆ। ਉਹ ਤੋਂ ਬਾਅਦ ਆਪਾਂ ਸਿੱਧੇ ਸਾਈਡ ਕਰਾਂਗੇ ਕੁੜਤੀ ਦੀ, ਤੇ ਉਹ ਤੋਂ ਬਾਅਦ ਆਪਾਂ ਲੈਸ ਲਵਾਂਗੇ। ਠੀਕ ਹੈ ਜੀ। ਆਹ ਦੇਖੋ ਕਿੱਦਾਂ ਲੈਸ ਲਗਾਣੀ ਹੈ। ਸਭ ਤੋਂ ਪਹਿਲਾਂ ਆਪਾਂ ਸਿੱਧੀ ਸਾਈਡ ਸ਼ਰਟ ਦੀ ਰੱਖ ਲੈਣੀ ਹੈ ਤੇ ਲੈਸ ਲੈਣੀ ਹੈ। ਲੈਸ ਲੈਣੀ ਹੈ ਤੇ ਜਿੱਥੋਂ ਮੈਂ ਆਪਣੇ ਤਰੀਜ ਫੋਲਡ ਕੀਤੀ ਹੈ ਤੇ ਨਿਸ਼ਾਨੀ ਲਗਾਈ ਹੋਈ ਹੈ, ਉੱਥੇ ਆਪਾਂ ਲੈਸ ਰੱਖ ਦੇਣੀ ਹੈ। ਉਹ ਤੋਂ ਬਾਅਦ ਇੱਕ ਫੋਲਡ ਕਰਨਾ, ਫਿਰ ਆਪਾਂ ਦੋ ਫੋਲਡ ਕਰਨੇ ਆ। ਠੀਕ ਹੈ ਜੀ। ਜਿੰਨਾ ਤੁਹਾਡਾ ਕੱਪੜਾ ਬਚਦਾ ਐਕਸਟਰਾ, ਉਹਨੂੰ ਤੁਸੀਂ ਫੋਲਡ ਕਰ ਲੈਣਾ ਦੋ ਫੋਲਡ 'ਚ। ਆਹ ਦੇਖੋ, ਔਰ ਇੱਥੇ ਆਪਾਂ ਕਿਨਾਰੇ ਕਿਨਾਰੇ 'ਤੇ ਸੀਨ ਲਗਾਣੀ ਆ। ਤਾਂ ਆਪਾਂ ਸਿਰਫ ਓਨਾ ਹੀ ਕੱਟ ਵਰਕ ਬਾਹਰ ਰੱਖਣਾ ਜਿੰਨਾ ਤੁਸੀਂ ਦਿਖਾਣਾ ਵਾ, ਤੇ ਬਾਕੀ ਤੁਸੀਂ ਕਿਨਾਰੇ ਕਿਨਾਰੇ 'ਤੇ ਸੀਨ ਲਗਾ ਦੇਣੀ ਆ। ਇਹਦਾ ਕੱਪੜਾ ਫੋਲਡ ਕਰਕੇ ਤੇ ਵਿੱਚ ਲੈਸ ਦੇ ਕੇ ਤੇ ਸਾਰੇ ਸੀਨ ਲਗਾ ਦੇਣੀ ਆ। ਤੇ ਉਹ ਤੋਂ ਬਾਅਦ ਆ ਦੇਖੋ, ਮੈਂ ਤੁਹਾਨੂੰ ਸਿੱਧਾ ਕਰਕੇ ਦੱਸਦੀ ਹਾਂ। ਐਦਾਂ ਕਰਕੇ ਆਪਾਂ ਵਿੱਚ ਕੱਪੜਾ ਦੇ ਦੇਣਾ, ਇੱਦਾਂ ਕਰਕੇ ਫੋਲਡ ਕਰਕੇ ਇੱਦਾਂ ਲੈਸ ਆਏਗੀ ਤੁਹਾਡੀ। ਆ ਦੇਖੋ ਤੇ ਕਿੰਨੀ ਸਫਾਈ 'ਚ ਲੱਗਦੀ ਹੈ ਇੱਦਾਂ, ਤੇ ਬਹੁਤ ਹੀ ਜਲਦੀ ਲੱਗ ਜਾਂਦੀ ਹੈ। ਸਿਰਫ ਇੱਕ ਸੀਨ 'ਚ ਹੀ ਲੈਸ ਲੱਗਦੀ ਹੈ, ਜ਼ਿਆਦਾ ਸੀਨਾਂ ਲਗਾਉਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਅਰਾਮ ਨਾਲ ਲਗਾਓਗੇ, ਤੁਹਾਡੀ ਲੈਸ ਬਹੁਤ ਹੀ ਵਧੀਆ ਪ੍ਰੋਪਰ ਲੱਗੇਗੀ। ਤੇ ਇੱਦਾਂ ਤੁਸੀਂ ਲਗਾਉਣੀ ਹੈ ਅਰਾਮ ਨਾਲ ਹੌਲੀ ਹੌਲੀ, ਕੋਈ ਜਲਦਬਾਜ਼ੀ ਨਹੀਂ ਕਰਨੀ। ਜੇ ਤੁਸੀਂ ਜਲਦੀ ਕਰੋਗੇ ਤਾਂ ਤੁਹਾਡੀ ਮਤਲਬ ਲੈਸ ਚੰਗੀ ਨਹੀਂ ਲੱਗੇਗੀ, ਕਿਸੇ 'ਚ ਵਲ ਪੈਣਗੇ ਜਾਂ ਵੱਧ ਘੱਟ ਕੱਪੜਾ ਹੋ ਜਾਏਗਾ। ਤਾਂ ਇਸ ਲਈ ਅਰਾਮ ਨਾਲ ਲਗਾਉਣੀ ਹੈ। ਤਾਂ ਆਪਾਂ ਸਾਰੇ ਸੀਨ ਲਗਾ ਲਾਂਗੇ ਤੇ ਤੁਹਾਨੂੰ ਮੈਂ ਕੋਰਨਰ 'ਚ ਵੀ ਦੱਸਾਂਗੀ ਕਿੱਦਾਂ ਲਗਾਉਣੀ ਹੈ। ਉਹ ਤੋਂ ਬਾਅਦ ਆ ਗਿਆ ਕੋਰਨਰ, ਆ ਦੇਖੋ। ਠੀਕ ਹੈ, ਕੋਰਨਰ ਦੇ ਜਿਹੜੇ ਸੀਨ ਲੱਗੀ ਹੋਈ ਹੈ ਨਾ, ਉਹਦੇ ਨਾਲ ਹੀ ਆਪਾਂ ਲੈਸ ਰੱਖਣੀ ਆ। ਆ ਦੇਖੋ ਇੱਦਾਂ, ਤੇ ਇੱਥੋਂ ਆਪਾਂ ਕੱਪੜਾ ਫੋਲਡ ਕਰ ਦੇਣਾ। ਵਿੱਚ ਲੈਸ ਰੱਖ ਕੇ, ਵਿੱਚ ਲੈਸ ਰੱਖ ਕੇ ਉੱਪਰੋਂ ਕੱਪੜਾ ਫੋਲਡ ਕਰ ਦੇਣਾ। ਆ ਦੇ ਕੋਰਨਰ 'ਤੇ ਆ ਗਏ। ਕੋਰਨਰ ਤੋਂ ਬਾਅਦ ਉਹਦੇ ਨਾਲ ਨਾਲ ਹੀ ਆਪਾਂ ਲੈਸ ਰੱਖਣੀ ਹੈ ਤੇ ਨਾਲ ਨਾਲ ਹੀ ਸੀਨ ਲਗਾਉਣੀ ਹੈ, ਬੜੇ ਧਿਆਨ ਨਾਲ ਲਗਾਉਣੀ ਹੈ, ਵਿੱਚ ਗੈਪ ਨਹੀਂ ਛੱਡਣਾ। ਜੇ ਤੁਸੀਂ ਗੈਪ ਛੱਡੋਗੇ, ਤੁਹਾਡੀ ਲੈਸ ਅੱਗੇ ਪਿੱਛੇ ਹੋ ਜਾਏਗੀ, ਦਿਖਾਈ ਨਹੀਂ ਦੇਗੀ ਕੋਰਨਰ ਤੋਂ।
ਠੀਕ ਹੈ ਜੀ। ਤੇ ਕੋਰਨਰ ਤੇ ਸੀਨ ਲੱਗੀ ਹੋਈ ਹੈ treeja ਦੀ, ਉਹਦੇ ਨਾਲ ਹੀ ਆਪਾਂ ਸੀਨ ਲਗਾਉਣੀ ਹੈ ਲੈਸ ਰੱਖ ਕੇ। ਤੁਸੀਂ ਰਮਾਨ ਨਾਲ ਲਗਾਓਗੇ ਤਾਂ ਬਹੁਤ ਵਧੀਆ ਤੁਹਾਡੇ ਕੋਰਨਰ ਬਣਨਗੇ। ਆਹ ਦੇਖੋ, ਤਾਂ ਮੇਰੀ ਲੈਸ ਲੱਗ ਚੁੱਕੀ ਹੈ ਇੱਕ ਪਾਸੇ ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿੱਦਾਂ ਲੱਗੀ ਆ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਸਫਾਈ 'ਚ ਇੱਕੋ ਜਿਹਾ ਦੇ ਕੋਰਨਰ ਬਣੇ ਆ। ਕੋਰਨਰ ਵੀ ਤੁਸੀਂ ਦੇਖ ਸਕਦੇ ਹੋ ਤੇ ਲੈਸ ਦੇਖ ਸਕਦੇ ਹੋ ਤੁਸੀਂ, ਬਿਲਕੁਲ ਕੋਈ ਵੱਧ ਘੱਟ ਨਹੀਂ ਹੋਇਆ, ਬਿਲਕੁਲ ਬਰਾਬਰ ਲੱਗੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੇ ਵੀ ਲੈਸ ਲਗਾ ਲਾਂਗੇ, ਸਾਰੇ ਘੇਰਿਆਂ 'ਤੇ ਲੈਸ ਲਗਾ ਲਾਂਗੇ ਸੇਮ ਇੱਦਾਂ ਹੀ। ਆਹ ਦੇਖੋ, ਮੈਂ ਲਗਾਤੀ ਆ, ਮੇਰੀ ਲੈਸ ਤਿਆਰ ਆ ਲੱਗ ਕੇ। ਤਾਂ ਦੋਨਾਂ ਚੋਕਾਂ 'ਤੇ ਆ ਤੁਸੀਂ ਦੇਖ ਸਕਦੇ, ਕੋਰਨਰ ਵੀ ਦੇਖ ਸਕਦੇ ਤੁਸੀਂ, ਤੇ ਬਹੁਤ ਹੀ ਪਰਫੈਕਟ ਔਰ ਵਧੀਆ ਤਰੀਕੇ ਨਾਲ ਲੱਗੀ ਆ। ਤੇ ਇੱਥੋਂ ਆਪਾਂ ਬਾਅਦ 'ਚ ਆਪਾਂ ਤਰਪਾਈ ਕਰ ਦਾਂਗੇ। ਉਹ ਤੋਂ ਬਾਅਦ ਆਪਾਂ ਫੱਟਾ ਫੋਲਡ ਕਰਾਂਗੇ ਤੇ ਘੇਰਾ, ਯਾਨੀ ਕਿ ਘੇਰਾ ਕਿੱਦਾਂ ਫੋਲਡ ਕਰਨਾ। ਆਹ ਦੇਖੋ, ਇਹਨੂੰ ਖੋਲ੍ਹ ਲੈਣਾ ਜਿੱਥੇ ਆਪਾਂ ਲੈਸ ਲਗਾਈ ਹੈ। ਆਹ ਦੇਖੋ, ਆਪਾਂ ਖੋਲ੍ਹ ਲਿਆ, ਸਿੱਧੇ ਸਾਈਡ ਕਰ ਲੈਣਾ। ਸਿੱਧੇ ਸਾਈਡ ਕਰਕੇ ਤੇ ਜਿੰਨਾ ਤੁਸੀਂ ਘੇਰਾ ਫੋਲਡ ਕਰਨਾ ਉਹਦੇ ਤੇ ਨਿਸ਼ਾਨੇ ਵੀ ਲਗਾ ਸਕਦੇ, ਪ੍ਰੈਸ ਨਾਲ ਵੀ ਸੈੱਟ ਕਰ ਸਕਦੇ। ਮੈਂ ਪ੍ਰੈਸ ਨਾਲ ਸੈੱਟ ਕੀਤਾ। ਉਹ ਤੋਂ ਬਾਅਦ ਇਹਨੂੰ ਫੋਲਡ ਕਰਨਾ। ਉਹ ਤੋਂ ਬਾਅਦ ਆਪਾਂ ਦੁਬਾਰਾ ਛੋਟਾ ਜਿਹਾ ਫੋਲਡ ਕਰਨਾ, ਜਿੱਦਾਂ ਮੈਂ ਕਰ ਰਹੀ ਹਾਂ। ਤੇ ਜਿੱਥੇ ਲੈਸ ਲੱਗੀ ਹੋਈ ਹੈ, ਲੈਸ ਦੀ ਸੀਨ ਹੈ, ਉਹਦੇ ਉੱਪਰ ਤੁਸੀਂ ਸੀਨ ਲਗਾਉਣੀ ਹੈ ਬਾਹਰ ਵਾਲੀ ਸਾਈਡ 'ਤੇ। ਆਹ ਦੇਖੋ, ਲੈਸ ਦੇ ਉੱਪਰ ਸੀਨ ਲਗਾਉਣੀ ਹੈ। ਤਾਂ ਇੱਦਾਂ ਆਪਾਂ ਜਦੋਂ ਕੋਰਨਰ ਮਤਲਬ ਫੱਟੇ ਨੂੰ ਫੋਲਡ ਕਰਦੇ ਹਾਂ ਤਾਂ ਦੋਨੋਂ ਸਾਈਡਾਂ 'ਤੇ ਖੁੱਲ੍ਹਾ ਰਹਿ ਜਾਂਦਾ ਅਤੇ ਇਹਨੂੰ ਤਰਪਾਈ ਸਾਨੂੰ ਅਲੱਗ ਜਿਹੀ ਤਰਪਾਈ ਕਰਨੀ ਪੈਂਦੀ ਹੈ। ਅਤੇ ਜੇ ਤੁਸੀਂ ਇੱਦਾਂ ਫੋਲਡ ਕਰੋਗੇ ਤੁਹਾਨੂੰ ਅਲੱਗ ਜਿਹੀ ਤਰਪਾਈ ਕਰਨ ਦੀ ਜ਼ਰੂਰਤ ਨਹੀਂ ਅਤੇ ਬਹੁਤ ਹੀ ਵਧੀਆ ਸਫਾਈ 'ਚ ਬਣਦਾ। ਆਹ ਦੇਖਿਓ, ਤੁਹਾਨੂੰ ਮੈਂ ਹੋਰ ਸਿੱਧਾ ਕਰਕੇ ਦਿਖਾਉਂਦੀ ਹਾਂ। ਤਾਂ ਆਪਾਂ ਐਕਸਟਰਾ ਧਾਗੇ ਚੰਗੀ ਤਰ੍ਹਾਂ ਕੱਟ ਲੈਣੇ ਆ। ਆਹ ਦੇਖੋ, ਆਹ ਦੇਖੋ ਮੇਰਾ ਕੋਰਨਰ ਕਿੰਨਾ ਵਧੀਆ ਨਿਕਲਿਆ, ਦੇਖ ਸਕਦੇ ਹੋ ਤੁਸੀਂ। ਬਾਅਦ 'ਚ ਆਪਾਂ ਇਹਨੂੰ ਇੱਦਾਂ ਵਿੱਚ ਕਰਕੇ ਤੇ ਤਰਪਾਈ ਕਰ ਲੈਣੀ ਆ। ਤੁਹਾਨੂੰ ਕੱਚਾ ਕਰਨ ਦੀ ਵੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਇੱਦਾਂ ਹੀ ਰਮਾਨ ਨਾਲ ਤਰਪਾਈ ਹੋ ਜਾਂਦੀ ਹੈ। ਤਾਂ ਤੁਸੀਂ ਮਤਲਬ ਪ੍ਰੈਸ ਨਾਲ ਸੈੱਟ ਕਰਕੇ ਤੁਸੀਂ ਇੱਦਾਂ ਹੀ ਤਰਪਾਈ ਕਰ ਸਕਦੇ ਹੋ। ਤੇ ਉਹ ਤੋਂ ਬਾਅਦ ਦੂਜਾ ਵੀ ਮੈਂ ਤੁਹਾਨੂੰ ਫੇਰ ਦੁਬਾਰਾ ਦੱਸਦੀ ਹਾਂ। ਆਹ ਦੇਖੋ, ਇੱਦਾਂ ਆਪਾਂ ਫੋਲਡ ਕਰਨਾ, ਉਹਨੂੰ ਖੋਲ੍ਹ ਲੈਣਾ ਜਿੱਥੋਂ ਲੈਸ ਲਗਾਈ ਹੈ। ਉਹ ਤੋਂ ਬਾਅਦ ਛੋਟਾ ਜਿਹਾ ਦੁਬਾਰਾ ਫੋਲਡ ਕਰਨਾ ਅਤੇ ਜਿੱਥੇ ਅੱਗੇ ਸੀਨ ਲੱਗੀ ਹੋਈ ਹੈ, ਲੈਸ ਲੱਗੀ ਹੋਈ, ਉਹਦੇ ਉੱਪਰ ਤੁਸੀਂ ਸੀਨ ਲਗਾਉਣੀ ਹੈ।
ਇੱਦਾਂ ਬਹੁਤ ਵਧੀਆ ਬਣਦਾ, ਮਤਲਬ ਤਰਪਾਈ ਕਰਨ ਦੀ ਲੋੜ ਨਹੀਂ ਹੈਗੀ ਅਤੇ ਸਫਾਈ 'ਚ ਵੀ ਲੱਗਦਾ। ਅਤੇ ਤਰਪਾਈ ਆਪਾਂ ਕਰਦੇ ਹਾਂ, ਉਹਦਾ ਧਾਗਾ ਵੀ ਲੱਭਦਾ ਦਿਖਾਈ ਦਿੰਦਾ ਵਾ। ਇਹਦਾ ਕੋਈ ਧਾਗਾ ਨਹੀਂ ਦਿਖਾਈ ਦੇਣਾ, ਕੁਛ ਨਹੀਂ ਦਿਖਾਈ ਦੇਣਾ। ਇਹ ਸਿਰਫ ਲੈਸ ਦੇ ਜਿਵੇਂ ਤੁਸੀਂ ਕੱਟ ਵਰਕ ਦਿਖਾਈ ਦੇਣੇ, ਜਿੰਨੇ ਤੁਸੀਂ ਬਾਹਰ ਰੱਖਣੇ ਆ। ਜਿੱਦਾਂ ਤੁਸੀਂ ਲੈਸ ਲਗਾਈ ਪ੍ਰੋਪਰ ਤਰੀਜਾਂ ਨੂੰ, ਉੱਦਾਂ ਹੀ ਇੱਥੇ ਵੀ ਦਿਖਾਈ ਦੇਗੀ। ਆ ਦੇਖੋ, ਇਹਨੂੰ ਬਰਾਬਰ ਜ਼ਰੂਰ ਕਰ ਲੈਣਾ, ਬਰਾਬਰ ਕਰਕੇ ਤੁਸੀਂ ਲੈਸ ਲਗਾਉਣੀ ਹੈ, ਅੱਗੇ ਪਿੱਛੇ ਸੀਨ ਨਹੀਂ ਲਗਾਉਣੀ ਹੈਗੀ। ਆਪਾਂ ਇੱਦਾਂ ਤਰਪਾਈ ਕਰ ਦੇਣੀ ਹੈ ਵਿੱਚ ਇਹਨੂੰ ਦੇ ਕੇ ਕੱਪੜੇ ਨੂੰ। ਤੇ ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਤਾਂ ਇੱਦਾਂ ਆਪਾਂ ਕੱਚੀ ਸੀਨ ਵੀ ਲਗਾ ਸਕਦੇ ਹਾਂ, ਤਾਂ ਘੇਰਾ ਫੋਲਡ ਕਰਨ 'ਚ ਵੀ ਆਸਾਨੀ ਹੁੰਦੀ ਹੈ ਇੱਦਾਂ। ਅਤੇ ਉੱਦਾਂ ਆਪਾਂ ਘੇਰਾ ਫੋਲਡ ਕਰਨੇ ਆ ਅਤੇ ਉਹ ਔਖਾ ਹੁੰਦਾ। ਤੁਹਾਨੂੰ ਮੈਂ ਕੱਚੀ ਸੀਨ ਲਗਾ ਕੇ ਦੱਸ ਰਹੀ ਹਾਂ। ਇੱਦਾਂ ਆਪਾਂ ਤਰਪਾਈ ਕਰ ਲੈਣੀ ਆ ਬਾਅਦ 'ਚ। ਅਤੇ ਰੈਡੀ ਕੀਤਾ ਹੋਇਆ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ। ਅਤੇ ਪਲੀਜ਼ ਫੁੱਲ ਵੀਡੀਓ ਦੇਖਿਆ ਕਰੋ ਅਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ, ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਨੂੰ। ਜੇ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਿਆ ਕਰੋ। ਆਹ ਦੇਖੋ, ਮੈਂ ਕੱਚਾ ਕਰਤਾ ਅਤੇ ਤੁਹਾਨੂੰ ਮੈਂ ਪੂਰਾ ਰੈਡੀ ਕਮੀਜ਼ ਦੱਸਦੀ ਹਾਂ। ਅਤੇ ਸਾਰੇ ਤਿਆਰ ਹੋ ਗਿਆ, ਤਾਂ ਆਪਾਂ ਐਕਸਟਰੇ ਧਾਗੇ ਕੱਟ ਲੈਣੇ, ਕਟਿੰਗ ਕਰ ਲੈਣੇ ਆ। ਅਤੇ ਆਪਾਂ ਇੱਥੇ ਤਰੀਜਾਂ 'ਤੇ ਵੀ ਕੱਚਾ ਕਰ ਸਕਦੇ ਹਾਂ। ਅਤੇ ਠੀਕ ਹੈ ਜੀ, ਇੱਕ ਪਾਸੇ ਦਾ ਘੇਰਾ ਫੋਲਡ ਕਰਤਾ ਚੋਕ ਇੱਦਾਂ ਕਰਕੇ, ਦੂਜੇ ਸਾਈਡ ਦਾ ਵੀ ਆਪਾਂ ਇੱਦਾਂ ਹੀ ਮਤਲਬ ਘੇਰਾ ਫੋਲਡ ਕਰਾਂਗੇ, ਸੀਨ ਲਗਾਵਾਂਗੇ ਸੇਮ ਹੀ। ਤੁਹਾਨੂੰ ਮੈਂ ਬਾਰ-ਬਾਰ ਤਾਂ ਦੱਸ ਰਹੀ ਹਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਆਹ ਦੇਖੋ, ਇਹ ਵੀ ਮੈਂ ਘੇਰਾ ਫੋਲਡ ਕਰਤਾ, ਇਹ ਵੀ ਮੈਂ ਸੇਮ ਹੀ ਉੱਦਾਂ ਹੀ ਫੋਲਡ ਕੀਤਾ। ਆਹ ਦੇਖੋ, ਕਿੰਨੇ ਵਧੀਆ ਕੋਰਨਰ ਨਿਕਲੇ। ਠੀਕ ਹੈ ਜੀ, ਇੱਕ ਰਹਿ ਗਿਆ, ਉਹ ਵੀ ਆਪਾਂ ਫੋਲਡ ਕਰ ਲਾਂਗੇ। ਆਹ ਦੇਖੋ, ਇਹ ਵੀ ਆਪਾਂ ਇੱਦਾਂ ਹੀ ਫੋਲਡ ਕਰ ਲਾਂਗੇ।
ਆ ਦੇਖੋ, ਮੈਂ ਦੋਨੋਂ ਘੇਰੇ ਫੋਲਡ ਕਰਤੇ ਆ, ਅਲੱਗ ਜਿਹੇ ਤਰੀਕੇ ਨਾਲ ਫੋਲਡ ਕੀਤੇ ਆ। ਉਸ ਤੋਂ ਬਾਅਦ ਆਪਾਂ ਨੀਚੋਂ ਘੇਰਾ ਕੱਚਾ ਕਰ ਲਾਂਗੇ। ਵੈਸੇ ਤਾਂ ਕੱਚੇ ਕਰਨ ਦੀ ਲੋੜ ਨਹੀਂ, ਤਾਂ ਮੈਂ ਕਿਸੇ ਕੋਲ ਤਰਪਾਈ ਕਰਵਾਉਣੀ ਹੈ, ਤਾਂ ਉਹ ਕਹਿ ਰਹੀ ਸੀ ਕਿ ਮੈਨੂੰ ਕੱਚਾ ਕਰਕੇ ਦਿਓ, ਇਸ ਲਈ ਮੈਂ ਉਹਦੇ ਕਰਕੇ ਕਰ ਰਹੀ ਹਾਂ। ਜੇ ਮੈਂ ਖੁਦ ਤਰਪਾਈ ਕਰਾਂ ਤਾਂ ਮੈਂ ਕੱਚੇ ਨਹੀਂ ਕਰਦੀ ਹੈਗੀ, ਮੈਂ ਇੱਦਾਂ ਹੀ ਰਹਿਣ ਦਿੰਦੀ ਹਾਂ। ਤਾਂ ਮੈਂ ਇੱਦਾਂ ਹੀ ਤਰਪਾਈ ਕਰ ਲੈਣੀ ਹੈ, ਕੱਚਾ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਹਾਨੂੰ ਜ਼ਿਆਦਾ ਲੱਗਦਾ ਤਾਂ ਤੁਸੀਂ ਪਿੰਨਾਂ ਲਗਾ ਸਕਦੇ ਹੋ, ਪਿੰਨਾਂ ਲਗਾ ਕੇ ਵੀ ਤੁਸੀਂ ਤਰਪਾਈ ਕਰ ਸਕਦੇ ਹੋ। ਘੇਰਾ ਫੋਲਡ ਕਰਕੇ ਪਿੰਨ ਲਗਾ ਲੈਣੀ, ਸੈੱਟ ਕਰਕੇ ਕੱਪੜੇ ਨੂੰ, ਤਾਂ ਕੱਚਾ ਕਰਨ ਦੀ ਲੋੜ ਨਹੀਂ ਵੈਸੇ। ਤਾਂ ਇਹ ਹੋ ਗਿਆ ਪੂਰੀ ਘੇਰੇ ਦੀ, ਚੋਕਾਂ 'ਤੇ ਤਰੀਜਾਂ ਲੱਗ ਗਈਆਂ, ਘੇਰਾ ਫੋਲਡ ਹੋ ਗਿਆ। ਤੇ ਤੁਹਾਨੂੰ ਮੈਂ ਪੂਰਾ ਕੁੜਤਾ ਮਤਲਬ ਤਿਆਰ ਕੀਤਾ ਹੋਇਆ, ਤੁਹਾਨੂੰ ਮੈਂ ਉਹ ਵੀ ਦਿਖਾਉਂਦੀ ਹਾਂ ਤੁਹਾਨੂੰ। ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਤੁਸੀਂ ਮੇਰੇ ਕੁੜਤਾ ਕਿੰਨਾ ਸਫਾਈ 'ਚ ਬਣਿਆ ਤੇ ਕਿੰਨਾ ਵਧੀਆ ਬਣਿਆ ਤੇ ਸੋਹਣਾ ਲੱਗ ਰਿਹਾ ਲੈਸ ਲੱਗ ਕੇ। ਤਾਂ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਇੱਕ ਪਲੀਜ਼ ਇੱਕ ਲਾਈਕ ਕਰਿਓ ਤੇ ਕਮੈਂਟ 'ਚ ਦੱਸਿਓ ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਭੈਣਾਂ ਭਰਾਵਾਂ ਨਾਲ ਕਿਸੇ ਨਾਲ ਵੀ, ਤੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਦੇਖ ਸਕਦੇ ਤੁਸੀਂ ਸਿੰਪਲ ਸੂਟ ਨੂੰ ਆਪਾਂ ਲੈਸ ਲਗਾ ਕੇ, ਸਿੰਪਲ ਹੀ ਆਪਾਂ ਲੈਸ ਗਲੇ, ਬਾਹਾਂ ਤੇ ਘੇਰੇ ਚੋਕਾਂ ਨੂੰ ਲਗਾਉਂਦੇ ਹਾਂ, ਤਾਂ ਗ੍ਰੇਸ ਬਣ ਜਾਂਦੀ ਸੂਟ ਦੀ ਤੇ ਵਧੀਆ ਲੱਗਣ ਲੱਗ ਪੈਂਦਾ। ਆਹ ਦੇਖੋ। ਤਾਂ thank you for watching. ਤੇ ਜੇ ਤੁਹਾਨੂੰ ਮੇਰੀ ਵੀਡੀਓ ਲੱਗੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਤਾਂ ਮਿਲਦੇ ਹਾਂ ਅਗਲੀ ਇਸ ਤਰ੍ਹਾਂ ਦੀ ਕੋਈ ਵੀਡੀਓ ਲੈ ਕੇ। ਤਾਂ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।